ਮਰਹੂਮ ਕਮੇਡੀਅਨ Jaswinder Bhalla ਦੇ ਘਰ ਪਹੁੰਚੇ ਨੇ ਸਤਨਾਮ ਸੰਧੂ ਜੀ। ਸੰਧੂ ਸਾਹਿਬ, ਬੜਾ ਜਿਹੜਾ ਘਾਟਾ ਪੰਜਾਬ ਲਈ, ਕਮੇਡੀਅਨ ਦੇ ਲਈ, ਜਿਹੜਾ ਇੱਕ ਵੱਡੀ ਜਿਹੜੀ ਸ਼ਖਸੀਅਤ ਸੀਗੇ Jaswinder Bhalla ਜੀ, ਨਹੀਂ ਸਾਡੇ ਵਿੱਚ ਰਹੇ ਅਚਾਨਕ। ਅੱਜ ਤੁਸੀਂ ਘਰ ਅਫਸੋਸ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬੇਹੱਦ ਅਫਸੋਸ ਹੈ ਜੀ। ਅੱਜ ਪੂਰਾ ਪੂਰਾ ਪੰਜਾਬੀ ਜਗਤ ਜਿਹੜਾ ਹੈਗਾ ਇੱਕ ਸੋਗਮਈ ਸਮੇਂ ਦੇ ਵਿੱਚ ਹੈ। ਇੰਜ ਲੱਗਦਾ ਹੈ ਕਿ ਸਾਡਾ ਸਾਰਿਆਂ ਦਾ ਜਾਤੀ ਨੁਕਸਾਨ ਹੋਇਆ, ਸਮਾਜਿਕ ਨੁਕਸਾਨ ਤਾਂ ਹੋਇਆ ਹੀ ਹੈ ਔਰ ਭੱਲਾ ਜੀ ਦੇ ਜਾਣ ਦੇ ਨਾਲ ਇੱਕ ਵੱਡਾ ਘਾਟਾ ਪਿਆ ਹੈ। ਔਰ ਅੱਜ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਉਹਨਾਂ ਦੀ ਯਾਦ ਨੂੰ ਸੰਭਾਲੀਏ, ਉਹਨਾਂ ਦੀ ਵਿਰਾਸਤ ਨੂੰ ਸੰਭਾਲੀਏ। ਉਹਨਾਂ ਦੀ ਯਾਦ ਦੇ ਵਿੱਚ ਕੋਈ ਇੱਕ ਕਲਾ ਭਵਨ ਜਿਹੜਾ ਰਾਜ ਪੱਧਰੀ ਆ, ਉਹ ਇੱਥੇ ਉਸਾਰਿਆ ਜਾਵੇ। ਇਸ ਦੇ ਵਾਸਤੇ ਸਾਡੀ ਕੋਸ਼ਿਸ਼ ਹੋਏਗੀ। ਔਰ ਭੱਲਾ ਜੀ ਦੀ ਸ਼ਖਸੀਅਤ ਜਿਹੜੀ ਆ, ਇੰਨੀ ਵੱਡੀ ਸ਼ਖਸੀਅਤ ਦੇ ਮਾਲਕ ਸੀ ਕਿ ਮੈਂ ਮਹਿਸੂਸ ਕਰਦਾ ਕਿ ਉਹਨਾਂ ਨੂੰ ਸਾਡੇ ਦੇਸ਼ ਦਾ ਜਿਹੜਾ ਸਰਵੋਤਮ ਅਵਾਰਡ ਹੈ Padma Shri, ਉਹ ਮਿਲਣਾ ਚਾਹੀਦਾ ਹੈ। ਔਰ ਕੋਸ਼ਿਸ਼ ਸਾਡੀ ਹੋਏਗੀ ਕਿ ਅਸੀਂ ਉਹਨਾਂ ਦਾ ਨਾਮ ਜਿਹੜਾ ਅਗਲੇ ਸਾਲ ਦੇ Padma Shri ਵਾਸਤੇ ਰਿਕਮੈਂਡ ਕਰੀਏ।
ਅੱਛਾ ਸੰਧੂ ਸਾਹਿਬ, ਕਿੰਨੀ ਕੁ ਜਿਹੜਾ ਪਰਸਨਲੀ ਤੌਰ 'ਤੇ ਜਿਹੜੀ ਤੁਸੀਂ ਮੁਲਾਕਾਤ ਕੀਤੀ ਹੈ, ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਜਦੋਂ ਤੁਸੀਂ ਪਰਸਨਲੀ ਤੌਰ 'ਤੇ ਮਿਲਦੇ ਸੀ, ਕਿਸ ਤਰ੍ਹਾਂ ਦੀ ਸ਼ਖਸੀਅਤ ਸੀਗੀ? ਕਿਉਂਕਿ ਆਮ ਤੌਰ 'ਤੇ ਜਦੋਂ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਮਿਲਦੇ ਆ ਕਿਸੇ ਨੂੰ ਤਾਂ ਉਹਦੀ ਸ਼ਖਸੀਅਤ ਦਾ ਪਤਾ ਚੱਲ ਜਾਂਦਾ।
ਨਹੀਂ, ਬੜੀ ਸ਼ਾਨਦਾਰ ਸ਼ਖਸੀਅਤ ਸੀ ਜੀ ਭੱਲਾ ਜੀ। ਹਰਫਨ ਮੌਲੇ ਵਿਅਕਤੀ ਸੀਗੇ, ਉਹਨਾਂ ਦੇ ਵਿੱਚ ਹਰ ਤਰ੍ਹਾਂ ਦਾ ਗੁਣ ਸੀ। ਦੇਖੋ, ਮੈਂ ਉਹਨਾਂ ਨੂੰ ਸਿਰਫ ਇੱਕ ਕਮੇਡੀਅਨ ਦੇ ਤੌਰ ਤੇ ਨਹੀਂ ਦੇਖਦਾ, ਮੈਨੂੰ ਇਹ ਲੱਗਦਾ ਕਿ ਉਹ ਪੰਜਾਬੀ ਦੇ ਇੱਕ ਬ੍ਰਾਂਡ ਐਂਬੈਸਡਰ ਸੀਗੇ, ਪੰਜਾਬੀ ਦੇ ਦੂਤ ਸੀ। ਉਹ ਸਿਰਫ ਸਾਹਿਤ ਦੀ ਗੱਲ ਨਹੀਂ ਕਰਦੇ ਸੀ, ਉਹ ਸਿਰਫ ਕਮੇਡੀ ਦੀ ਗੱਲ ਨਹੀਂ ਕਰਦੇ ਸੀ, ਉਹ ਲੋਕਾਂ ਦੀਆਂ ਭਾਵਨਾਵਾਂ ਬਾਰੇ ਬੇਬਾਕ ਹੋ ਕੇ ਬੋਲਦੇ ਸੀ।
ਜੀ ਬਿਲਕੁਲ।
ਤੁਸੀਂ ਦੇਖੋਗੇ ਕਿ ਭੱਲਾ ਜੀ ਦੇ ਹਿੱਸੇ ਆਇਆ ਹੈ ਕਿ ਸਮੇਂ-ਸਮੇਂ ਤੇ ਉਹਨਾਂ ਨੇ ਸਮੇਂ ਦੀਆਂ ਸਰਕਾਰਾਂ ਦੇ ਨਾਲ ਵੀ ਉਹਨਾਂ ਨੇ ਸਿੰਗ ਫਸਾਏ ਔਰ ਉਹ ਆਪਣੀ ਗੱਲ ਕਹਿ ਜਾਂਦੇ ਸੀ।
ਜੀ ਬਿਲਕੁਲ।
ਉਹ ਮਤਲਬ ਟਲਦੇ ਨਹੀਂ ਸੀ, ਉਹ ਆਪਣੀ ਗੱਲ ਕਹਿੰਦੇ ਕਹਿੰਦੇ ਕਹਿ ਜਾਂਦੇ ਸੀ। ਔਰ ਤਾਂ ਹੀ ਲੋਕ ਉਹਨਾਂ ਨੂੰ ਪਿਆਰ ਕਰਦੇ ਆ ਕਿ ਉਹ ਲੋਕਾਂ ਦੀ ਨਬਜ਼ ਪਛਾਣਦੇ ਸੀ, ਲੋਕਾਂ ਦੇ ਦੁੱਖ ਦਰਦ ਦੀ ਗੱਲ ਕਰਦੇ ਸੀ। ਔਰ ਲੋਕਾਂ ਨਾਲ ਜਦੋਂ ਕਿਤੇ ਵਧੀਕੀ ਹੁੰਦੇ ਸੀ, ਉਦੋਂ ਭੱਲਾ ਜੀ ਜ਼ਰੂਰ ਆਪਣੀ ਕਮੇਡੀ ਦੇ ਰਾਹੀਂ ਉਹਨਾਂ ਬਾਰੇ ਗੱਲ ਕਰਦੇ ਸੀ।
ਅੱਛਾ ਸੰਧੂ ਸਾਹਿਬ, ਜਦੋਂ ਸੰਕਟ 88 ਸ਼ੁਰੂ ਹੋਇਆ, ਕਹਿੰਦੇ ਉਸ ਸਮੇਂ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੀ ਸੀ, ਘਰੋਂ ਬਾਹਰ ਨਿਕਲਣਾ ਮੁਸ਼ਕਲਾਂ ਦੀ, ਲੋਕਾਂ ਦਾ ਹਾਸਾ ਤਾਂ ਇੱਕ ਪਾਸੇ ਰਿਹਾ।
ਉਹ ਸਮਾਂ ਇੱਕ ਬੜਾ ਕਾਲਾ ਦੌਰ ਸੀ, ਜਿਸ ਦੌਰ ਦੇ ਵਿੱਚ ਭੱਲਾ ਜੀ ਨੇ ਆਪਣਾ ਕਰੀਅਰ ਸ਼ੁਰੂ ਕੀਤਾ। ਇਹ ਬਿਲਕੁਲ ਤੁਸੀਂ ਠੀਕ ਕਿਹਾ ਕਿ ਉਸ ਦੌਰ ਦੇ ਵਿੱਚ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਲੈ ਕੇ ਆਣੀ ਇੱਕ ਮੁਸ਼ਕਲ ਕੰਮ ਸੀ। ਲੇਕਿਨ ਇਸ ਤੋਂ ਵੀ ਵੱਡੀ ਗੱਲ, ਸਾਡੇ ਪੰਜਾਬੀ ਸਮਾਜ ਦੇ ਵਿੱਚ ਜਿਹੜੀ ਕਾਮੇਡੀ ਹੈ ਉਸ ਨੂੰ ਇਸ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ ਸੀ ਜਿਹੜਾ ਹੁਣ ਦਿਖਦਾ। ਜਿਹੜਾ ਅੱਜ ਸਨਮਾਨ ਰਾਸ਼ਟਰੀ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਕਾਮੇਡੀ ਨੂੰ ਮਿਲ ਰਿਹਾ ਹੈ, ਇਹ ਜਦੋਂ ਭੱਲਾ ਜੀ ਨੇ ਸ਼ੁਰੂ ਕੀਤਾ ਉਸ ਵੇਲੇ ਨਹੀਂ ਕੀਤਾ ਜਾਂਦਾ ਸੀ, ਉਸ ਵੇਲੇ ਕਿਸੇ ਹੋਰ ਨਜ਼ਰ ਨਾਲ ਦੇਖਿਆ ਜਾਂਦਾ ਸੀ। ਲੇਕਿਨ ਭੱਲਾ ਜੀ ਵਰਗੇ ਜਿਹੜੇ ਆਰਟਿਸਟ ਸੀ, ਇਹਨਾਂ ਦਾ ਕੱਦ, ਇਹਨਾਂ ਦਾ ਰੁਤਬਾ ਐਸਾ ਰਿਹਾ ਜਾਂ ਇਹਨਾਂ ਦੀਆਂ ਲੋਕ ਭਾਵਨਾਵਾਂ ਨੂੰ ਇਸ ਤਰੀਕੇ ਨਾਲ ਦੇਖਿਆ ਇਹਨਾਂ ਨੇ ਕਾਮੇਡੀ ਨੂੰ ਵੀ ਇੱਕ ਪਹਿਚਾਣ ਦਿੱਤੀ ਹੈ, ਕਾਮੇਡੀ ਨੂੰ ਇੱਕ ਸਨਮਾਨਜਨਕ ਦਰਜਾ ਜਿਹੜਾ ਸਮਾਜ ਦੇ ਵਿੱਚ ਹੈ, ਪੰਜਾਬੀ ਸਮਾਜ ਦੇ ਵਿੱਚ, ਉਹ ਭੱਲਾ ਜੀ ਕਰਕੇ ਮਿਲਿਆ।
ਜੀ ਬਿਲਕੁਲ, ਕਿਉਂਕਿ ਉਹ ਇੱਕ ਪ੍ਰੋਫੈਸਰ, ਡਾਕਟਰ ਕਿਸ ਕਿਸ ਨਾਮ ਦੇ ਉੱਤੇ ਹੈ, ਭੰਨਾ ਜੀ, ਚਾਚਾ ਚਤਰਾ ਨਾਮ ਦੇ ਮਤਲਬ ਵੱਡੇ ਕਰੈਕਟਰ ਸੀਗੇ ਕਿ ਅੱਜ ਭੱਲਾ ਦੇ ਨਾਮ ਨੂੰ ਹਰ ਕੋਈ ਮਤਲਬ ਕਹਿੰਦਾ ਵੀ ਇਹ ਕਿਸ ਕਰੈਕਟਰ ਦੇ ਤੌਰ ਤੇ ਬੁਲਾਈਏ ਉਹਨਾਂ ਨੂੰ।
ਦੇਖੋ, ਜਦੋਂ ਉਹ ਪੰਜਾਬੀ ਸਮਾਜ ਦੀ ਤਰਜਮਾਨੀ ਕਰਦੇ ਸੀ, ਪੰਜਾਬੀ ਭਾਵਨਾਵਾਂ ਦੀ ਤਰਜਮਾਨੀ ਕਰਦੇ ਸੀ, ਤੇ ਉਹ ਜਿਹੜੇ ਕਰੈਕਟਰ ਵੀ ਕ੍ਰੀਏਟ ਉਹਨਾਂ ਨੇ ਕੀਤੇ ਆ, ਉਹ ਇੱਕ ਠੇਠ ਪੰਜਾਬੀ ਜਿਹੜੇ ਸਮਾਜ ਦਾ ਹਿੱਸਾ, ਜਿਹੜੀ ਸਾਡੀ ਜ਼ਿੰਦਗੀ ਦਾ ਹਿੱਸਾ ਸੀ, ਉਹ ਕਰੈਕਟਰ ਕੀਤੇ ਸੀ। ਉਹ ਇਹ ਨਹੀਂ ਲੱਗਦਾ ਸੀ ਕਿ ਕਰੈਕਟਰ ਕ੍ਰੀਏਟ ਕੀਤਾ ਗਿਆ, ਉਹ ਐਕਚੁਅਲ ਲੱਗਦਾ ਸੀ ਵੀ ਇਹ ਵਾਕਿਆ ਹੀ ਕਰੈਕਟਰ ਕੋਈ ਸਾਡੇ ਪੰਜਾਬੀ ਸਮਾਜ ਦਾ ਹਿੱਸਾ ਰਹੇ ਹੋਣਗੇ।
ਠੀਕ ਹੈ, ਧੰਨਵਾਦ ਜੀ। ਬਿਲਕੁਲ, ਸਤਨਾਮ ਸਿੰਘ ਸੰਧੂ ਸੀ ਸਪਸ਼ਟ ਤੌਰ ਤੇ ਕਹਿੰਦੇ ਜਿਹੜੇ ਬਹੁਤ ਵੱਡੀ ਜਿਹੜੀ ਸ਼ਖਸੀਅਤ ਸੀ, ਕਮੇਡੀਅਨ ਤੌਰ ਤੇ ਤਾਂ ਕਹਿੰਦੇ ਜ਼ਰੂਰ ਹਰ ਕੋਈ ਉਹਨਾਂ ਦੀ ਜਿਹੜੀ ਆ ਜਾਣਦਾ, ਪਰ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਕਹਿੰਦੇ ਕਮੇਡੀਅਨ ਤੋਂ ਕਿਤੇ ਜ਼ਿਆਦਾ ਉੱਤੇ ਸੀ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਉਹ ਕਲਾ ਕੇਂਦਰ ਰੱਖਿਆ ਜਾਵੇ, ਤੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨਾਲ ਵੀ ਉਹਨਾਂ ਦੀ ਜਿਹੜੀ ਆ ਗੱਲਬਾਤ ਹੋਈ ਆ ਤੇ ਹਰ ਤਰ੍ਹਾਂ ਦੀ ਜਿਹੜੀ ਆ ਪਰਿਵਾਰ ਨੂੰ ਮਦਦ ਜਾਂ ਉਹਨਾਂ ਦੀ ਯਾਦਗਾਰ ਜ਼ਰੂਰ ਬਣਾਈ ਜਾਊਗੀ। ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.